ਡੇਰਾ ਸੰਤ ਬਾਬਾ ਟਹਿਲ ਦਾਸ ਲੁਧਿਆਣਾ ਵਿਖੇ ਸੰਤ ਧਿਆਨ ਦਾਸ ਜੀ ਦੀ ਸਾਲਾਨਾ ਬਰਸੀ ਮਨਾਈ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ। ਵੱਡੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ ਨੇ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਿਆ। ਡੇਰੇ ਦੇ ਗੱਦੀ ਨਸ਼ੀਨ ਸੰਤ ਸਰਵਣ ਦਾਸ ਜੀ ਨੇ ਸੰਤਾਂ ਮਹਾਪੁਰਸ਼ਾਂ ਨੂੰ ਜੀ ਆਇਆਂ ਕਿਹਾ। ਇਸ ਮੌਕੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜੇ ਪੰਜਾਬ ਦੇ ਪ੍ਰਧਾਨ ਸੰਤ ਨਿਰਮਲ ਦਾਸ, ਸੰਤ ਇੰਦਰ ਦਾਸ, ਸੰਤ ਰਾਮ ਸੇਵਕ ਹਰੀਪੁਰ ਖਾਲਸਾ ਤੇ ਹੋਰ ਸੰਤਾਂ ਨੇ ਸੰਤ ਧਿਆਨ ਦਾਸ ਦੀ ਬਰਸੀ ਤੇ ਸ਼ਰਧਾਂਜਲੀ ਦਿੱਤੀ। ਸੰਤ ਸਰਵਨ ਦਾਸ ਜੀ ਨੇ ਸਮੂਹ ਸੰਤ ਸਮਾਜ ਤੇ ਸੰਗਤਾਂ ਦਾ ਧੰਨਵਾਦ ਕੀਤਾ ਤੇ ਸੰਤਾਂ ਦੇ ਪਾਏ ਪੂਰਨਿਆਂ ਤੇ ਚੱਲਣ ਲਈ ਕਿਹਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਆਈ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ, ਸੰਤ ਬਾਬਾ ਟਹਿਲਦਾਸ ਮਹਾਰਾਜ ਕੀ ਜੈ, ਸੰਤ ਬਾਬਾ ਧਿਆਨਦਾਸ ਮਹਾਰਾਜ ਕੀ ਜੈ, ਸਰਬ ਭੀਖ ਭਗਵਾਨ ਮਹਾਰਾਜ ਕੀ ਜੈ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਕੋਈ ਸੇਵਨ ਸਮਰੱਥ ਆਪਣਾ ਬਿਨਸੇ ਸਭ ਮੰਦਾ। ਰਾਮ ਨਾਮ ਦੇ ਰਸੀਏ ਬ੍ਰਹਮਲੀਨ ਸੰਤ ਬਾਬਾ ਟਹਿਲਦਾਸ ਮਹਾਰਾਜ, ਇਹਨਾਂ ਨੇ ਲੁਧਿਆਣੇ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੋਂ ਵੱਖ-ਵੱਖ ਸਥਾਨਾਂ ਤੇ ਸਾਹਿਬ ਗੁਰੂ ਰਵਿਦਾਸ ਮਹਾਰਾਜ ਸੋਹਣੇ ਸਿਮਰਨ ਕੇਂਦਰ ਗੁਰੂ ਘਰ ਸਜਾਉਂਦੇ ਹੋਏ ਇੱਥੇ 1986 ਦੇ ਅੰਦਰ ਇਸ ਜਗ੍ਹਾ ਨੂੰ ਭਾਗ ਲਾਏ, ਆਪਣੇ ਚਰਨ ਪਾਏ, ਇੱਥੇ ਆਪਣਾ ਰੈਣ ਬਸੇਰਾ ਕੀਤਾ ਤੇ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੋੜਿਆ। ਤੇ ਮਹਾਂਪੁਰਸ਼ 90 ਵਿੱਚ ਪ੍ਰਭੂ ਚਰਨਾਂ ਬਿਰਾਜਮਾਨ ਹੋਏ। ਉਹਨਾਂ ਤੋਂ ਉਪਰੰਤ ਸੰਤ ਬਾਬਾ ਧਿਆਨਦਾਸ ਜੀ, ਜਿਨ੍ਹਾਂ ਦੇ ਅੱਜ ਬਰਸੀ ਸਮਾਂ, ਉਹਨਾਂ ਨੇ 95 ਵਿੱਚ ਸਾਹਿਬ ਦੇ ਚਰਨਾਂ ਵਿੱਚ ਲੀਨ ਹੋਏ। ਤੇ ਦਾਸ ਸੰਤ ਸਰਵਣ ਦਾਸ ਸਾਹਿਬ ਦੇ ਉਹਨਾਂ ਦੇ ਆਪਣੇ ਕਰ ਕਮਲਾਂ ਦੇ ਨਾਲ ਬਖਸ਼ੀ 1992 ਤੋਂ ਸਾਹਿਬ ਦੀ ਸੇਵਾ ਨਿਭਾ ਰਹੇ ਹਾਂ। ਤੇ ਅੱਜ ਸੰਤ ਬਾਬਾ ਧਿਆਨਦਾਸ ਸਾਲਾਨਾ ਬਰਸੀ ਸਮਾਗਮ ਗੁਰਬਾਣੀ ਮਹਾਜਗ ਪਰਸੋਂ ਰੋਜ਼ ਮਹਾਨ ਸ੍ਰੀ ਅਖੰਡ ਪਾਠ ਆਰੰਭ ਸਨ। ਆਦਿ ਤੋਂ ਮੱਧ, ਮੱਧ ਤੋਂ ਅੰਤ ਸੰਪੂਰਨ ਬਾਣੀ ਸੰਪੂਰਨ ਭੋਗ ਪਏ, ਨਿਸ਼ਾਨ ਸਾਹਿਬ ਚੋਲੇ ਲਹਿਰਾਏ ਗਏ। ਉਪਰੰਤ ਖੁੱਲ੍ਹੇ ਦੀਵਾਨ ਸਜੇ ਗਏ। ਆਰਤੀ ਕੀਰਤਨ ਤੋਂ ਉਪਰੰਤ ਸੰਤਾਂ ਮਹਾਂਪੁਰਸ਼ਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਪੰਜਾਬ ਦੇ ਪ੍ਰਧਾਨ ਸੰਤ ਨਿਰਮਲ ਦਾਸ ਜੀ, ਸਵਾਮੀ ਸੇਵਕ ਦਾਸ ਜੀ, ਜੀ ਠਾਕੁਰ ਦਾਸ ਕੁਟੀਆ ਹਰੀਪੁਰ ਖਾਲਸਾ, ਜਨਰਲ ਸਕੱਤਰ ਸੰਤ ਇੰਦਰ ਦਾਸ ਜੀ, ਸੰਤ ਹਰਮੀਤ ਦਾਸ ਜੀ ਵੀਰਪੁਰ ਢੱਕੋਂ, ਸੰਤ ਧਰਮਪਾਲ ਜੀ ਹੁਸ਼ਿਆਰਪੁਰ ਤੋਂ, ਅਨੇਕਾਂ ਮਹਾਂਪੁਰਸ਼ ਅਤੇ ਦੇਸ਼ਾਂ ਵਿਦੇਸ਼ਾਂ ਸੰਗਤਾਂ ਨੇ ਰਲ ਮਿਲ ਕੇ ਸਾਹਿਬ ਦਾ ਪ੍ਰਭੂ ਜਸ ਗਾਇਆ ਹੈ। ਜਿਹਦੇ ਅੰਦਰ ਪ੍ਰਦੀਪ ਰਾਜਾ ਜੀ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਤੱਕ ਅੱਜ ਦੇ ਸਾਹਿਬ ਦੇ ਬਚਨਾਂ ਨੂੰ, ਸਾਹਿਬ ਦੀ ਵਿਚਾਰਧਾਰਾ ਨੂੰ ਪਹੁੰਚਾਉਣ ਲਈ ਮੀਡੀਆ ਦੇ ਰਾਹੀਂ ਜਿੱਥੇ B1 live ਉਹਦਾ ਸਟੂਡੀਓ, ਉੱਥੇ ਸ੍ਰੀ ਗੁਰੂ ਰਵਿਦਾਸ ਦੀ ਮਿਹਰ ਸਦਕਾ ਉਦਾਸੀ ਦੇ ਰਸਮ ਟਹਿਲਦਾਸ ਜੀ ਮਨਮੌਜੀ ਟੀਵੀ ਲਾਈਵ ਵੀ ਚੱਲਿਆ, ਜਨਤਕ ਟੀਵੀ ਵੱਲੋਂ ਵੀ ਸੇਵਾ ਕੀਤੀ ਗਈ। ਸਾਰੇ।
ਤੇ ਸਾਹਿਬ ਦੀ ਬਖਸ਼ਿਸ਼ ਦਾ ਤੇ ਜੀ ਰਾਣਾ ਜੀ ਜੋ ਅਖਬਾਰਾਂ ਦੀ ਸੇਵਾ ਕਰਦੇ ਨੇ, ਸਾਰਿਆਂ ਵੱਲੋਂ ਮੀਡੀਆ ਦੀ ਸੇਵਾ ਕੀਤੀ ਗਈ। ਉੱਥੇ ਸੰਗਤਾਂ ਨੂੰ ਅੱਜ ਵਾਤਾਵਰਨ ਜੋ ਮਹਾਂਪੁਰਸ਼ ਹਰ ਜਗ੍ਹਾ ਜਿੱਥੇ ਜਾਂਦੇ ਸਨ, ਅੰਬਾਂ ਦਾ ਬਾਗ ਲਗਾਉਂਦੇ ਸਨ। ਅਸੀਂ ਦਰਬਾਰ ਵਿੱਚ ਵੀ ਫੁਲਵਾੜੀ ਲੱਗੀ ਹੋਈ ਹੈ, ਫਲਦਾਰ ਬੂਟੇ ਲੱਗੇ ਹੋਏ, ਮਹਾਂਪੁਰਸ਼ ਦਾ ਆਸ਼ੀਰਵਾਦ ਹੈ। ਚੰਦਨ ਦੇ ਬੂਟੇ ਵੀ ਮਹਿਕ ਵੰਡਦੇ ਨੇ। ਜਿੱਥੇ ਬਾਣੀ ਦੀ ਮਹਿਕ ਹੈ, ਉੱਥੇ ਚੰਦਨ ਦੀ ਮਹਿਕ ਹੈ। ਉਸ ਲਈ ਐਨਵਾਇਰਮੈਂਟ ਲਈ ਵੀ ਸੰਗਤਾਂ ਉਪਰਾਲੇ ਕਰ ਰਹੀਆਂ ਨੇ ਤੇ ਕਰਦੀਆਂ ਰਹਿਣਗੀਆਂ। ਜਿੱਥੇ ਨਸ਼ਿਆਂ ਤੋਂ ਦੂਰ ਰਹਿਣ ਲਈ ਸਤਿਗੁਰੂ ਗੁਰੂ ਰਵਿਦਾਸ ਜੀ ਨੇ ਕਿਰਪਾ ਕੀਤੀ, ਉਸੇ ਸੰਗਤਾਂ ਨਸ਼ਿਆਂ ਤਿਆਗ ਕਰਕੇ ਪੜ੍ਹੀਏ ਗੁਣੀਏ ਨਾਮ ਸਭ ਸੁਣੀਏ ਦੇ ਸੰਸਾਰ। ਸਾਹਿਬ ਦੇ ਚਰਨਾਂ ਵਿੱਚ ਮਹਾਂਪੁਰਸ਼ ਜਿਨ੍ਹਾਂ ਨੇ ਸਭ ਤੋਂ ਵੱਧ ਵਿੱਦਿਆ ਪੜ੍ਹਾਈ, ਮਾਸਟਰ ਡਾਕਟਰ ਪੈਦਾ ਕੀਤੇ ਤੇ ਅੱਜ ਉਹਨਾਂ ਦੀ ਦੇਣ ਸਦਕਾ ਕੀਰਤਨੀ ਜਥੇ ਤੇ ਰਾਗੀ ਜਥੇ, ਜਿੱਥੇ ਗ੍ਰੰਥੀ ਸਾਹਿਬ ਸੇਵਾਵਾਂ ਨਿਭਾਉਂਦੇ, ਸਾਹਿਬ ਦੇ ਚਰਨਾਂ ਵਿੱਚ ਸੇਵਾ ਲੈ ਕਰਕੇ ਅਸੀਂ ਮਾਣ ਮਹਿਸੂਸ ਕਰਦੇ ਹਾਂ। ਸਾਨੂੰ ਮਹਾਂਪੁਰਸ਼ਾਂ ਨੇ ਬਾਣੀ ਦੇ ਲੜ ਲਾਇਆ ਤੇ ਬਾਣੀ ਜਿਹਨੂੰ ਸਾਹਿਬ ਕਹਿੰਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ। ਬਾਣੀਆਂ ਸਿਰ ਬਾਣੀ ਜਿਨ ਕੋ ਨਦਰ, ਕਰਮ ਹੋਵੇ ਹਿਰਦੈ ਤੇ ਨਦਰ। ਜਿਨ੍ਹਾਂ ਤੇ ਨਦਰੀ ਰਹਿਮਤ ਹੁੰਦੀ ਏ, ਬਾਣੀ ਉਹਨਾਂ ਦੇ ਹਿਰਦੇ ਤੇ ਨਿਵਾਸ ਕਰਦੀ ਏ। ਇਸ ਲਈ ਅਰਦਾਸ ਕਰਦੇ ਹਾਂ, ਵਰਲਡ ਦੀਆਂ ਸੰਗਤਾਂ ਸੁਖੀ ਬਸੋ ਮੇਰੋ ਪਰਵਾਰਾ, ਸੇਵਕ ਸਿੱਖ ਸਭੈ ਕਰਦਾ ਬੇਗਮਪੁਰਾ ਸ਼ਹਿਰ ਕੋ ਨਾਉ, ਕਹਿ ਰਵਿਦਾਸ ਖਲਾਸ ਤੁਮਾਰਾ, ਜੋ ਹਮ ਸਹਿਰੀ ਸੁਜੀਤ ਹਮਾਰਾ ਦੇ ਭਾਗੀ ਬਣੀਏ। ਤੋ ਪ੍ਰਦੀਪ ਰਾਜਾ ਜੀ ਦੇ, ਸਾਰੀਆਂ ਸੰਗਤਾਂ ਦੇ, ਪਿਛਲੀਆਂ ਸੰਗਤਾਂ ਦੇ ਧੰਨਵਾਦੀ ਹਾਂ, ਮੁਬਾਰਕਬਾਦ ਦਿੰਦੇ ਹਾਂ, ਜਿਨ੍ਹਾਂ ਨੇ ਆਪਣਾ ਵਡਮੁੱਲਾ ਸਮਾਂ ਦੇ ਕਰਕੇ ਸਾਹਿਬ ਦੇ ਚਰਨ ਬਾਣੀ ਸਰਵਣ ਕੀਤੀ ਹੈ, ਸਾਹਿਬ ਦੀ ਵਿਚਾਰਧਾਰਾ ਨੂੰ ਗ੍ਰਹਿਣ ਕੀਤਾ ਹੈ। ਸਤਿਗੁਰ ਕਿਰਪਾ ਕਰਨ, ਸਮੂਹ ਸੰਗਤਾਂ ਅੰਮ੍ਰਿਤ ਵੇਲੇ ਦਾਤ ਪ੍ਰਾਪਤ ਕਰਕੇ ਆਪਣਾ ਜੀਵਨ ਅਤੇ ਆਪਣੇ ਲਈ ਤੇ ਦੇਸ਼ ਦੀ ਭਲਾਈ ਲਈ ਆਪਣਾ ਪਲ ਪਲ ਸਵਾਸ ਸਵਾਸ ਲੇਖੇ ਵਿੱਚ ਲਾਉਣ। ਕਹਿ ਰਵਿਦਾਸ ਆਸ ਲਗੀ ਉੱਚਰ ਪੌ ਦਾ ਸਿੰਘ। ਇਹਨਾਂ ਹੀ ਬਚਨਾਂ ਨਾਲ ਸਾਹਿਬ ਦੀਆਂ, ਆਪ ਦੇ ਸਮਾਗਮ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਧੰਨਵਾਦ ਕਰਦੇ ਹਾਂ ਸਮੂਹ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।